ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕੇਸ ਦੇ ਬਾਰੇ ਜਿਸ ਦੇ ਵਿੱਚ ਇੱਕ ਮਾਂ ਦਾ ਇੱਕ ਪੁੱਤ ਲਾਪਤਾ ਹੋ ਜਾਂਦਾ ਹੈ ਤੇ ਉਸ ਲਾਪਤਾ ਪੁੱਤ ਦੀ ਭਾਲ ਦੇ ਲਈ ਜਦੋਂ ਉਹ ਪੁਲਿਸ ਕੋਲੇ ਜਾਂਦੀ ਹੈ ਤਾਂ ਪੁਲਿਸ ਦੀ ਨਾਕਾਮੀ ਦੇ ਕਰਕੇ ਉਹਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਫਿਰ ਉਹ ਆਪਣੇ ਪੁੱਤ ਨੂੰ ਬਿਨਾਂ ਪੁਲਿਸ ਦੀ ਮਦਦ ਤੋਂ ਲੱਭਣ ਦੇ ਵਿੱਚ ਜੁਟ ਜਾਂਦੀ ਹੈ। ਉਹ ਆਪਣੇ ਪੁੱਤ ਨੂੰ ਥਾਂ-ਥਾਂ ਦੇ ਉੱਤੇ ਲੱਭਦੀ ਰਹਿੰਦੀ ਹੈ ਤੇ ਅਖੀਰ ਦੇ ਵਿੱਚ ਜਾ ਕੇ ਉਹ ਇਸ ਕੇਸ ਨੂੰ ਖੁਦ ਹੀ ਹੱਲ ਕਰ ਲੈਂਦੀ ਹੈ। ਤੇ ਇਸ ਕੇਸ ਦੇ ਨਾਲ ਮਿਲਦੇ ਜੁਲਦੇ ਕੇਸ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਪੰਜਾਬ ਦੇ ਵਿੱਚ 1980 ਤੋਂ ਲੈ ਕੇ 1990-95 ਤੱਕ ਇਹ ਵਾਪਰਦੇ ਰਹੇ ਆ। ਕਈ ਮਾਵਾਂ ਇਦਾਂ ਹੀ ਆਪਣੇ ਪੁੱਤਾਂ ਨੂੰ ਲੱਭਦੀਆਂ ਫਿਰਦੀਆਂ ਸੀ। ਇਹ ਇੱਕ ਕੇਸ ਹੈ ਜਿਸ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਬਹੁਤ ਦੁੱਖ ਲੱਗੂਗਾ ਕਿ ਇੱਕ ਮਾਂ ਦੇ ਨਾਲ ਇੰਨਾ ਕੁਝ ਹੁੰਦਾ ਰਿਹਾ, ਇੱਕ ਮਾਂ ਕਿਵੇਂ ਇੱਕ ਪੁੱਤ ਨੂੰ ਲੱਭਦੀ ਰਹੀ। ਪਰ ਪੰਜਾਬ ਦੇ ਵਿੱਚ ਇਦਾਂ ਦੀਆਂ ਹਜ਼ਾਰਾਂ ਮਾਵਾਂ ਆਪਣੇ ਪੁੱਤਾਂ ਨੂੰ ਲੱਭਦੀਆਂ ਰਹੀਆਂ ਤੇ ਕੁਝ ਤਾਂ ਹਾਲੇ ਤੱਕ ਵੀ ਆਪਣੇ ਪੁੱਤਾਂ ਨੂੰ ਉਡੀਕ ਰਹੀਆਂ ਨੇ। ਪਰ ਜੇ ਗੱਲ ਕਰੀਏ ਇਸ ਕੇਸ ਦੇ ਬਾਰੇ ਤਾਂ ਇਸ ਕੇਸ ਦੇ ਵਿੱਚ ਉਸ ਮਾਂ ਨੇ ਆਪਣੇ ਪੁੱਤ ਨੂੰ ਲੱਭਣ ਦੇ ਲਈ ਕੀ ਕੁਝ ਕੀਤਾ ਤੇ ਅਖੀਰ ਦੇ ਵਿੱਚ ਉਸ ਨੂੰ ਉਸਦਾ ਪੁੱਤ ਮਿਲਿਆ ਜਾਂ ਨਹੀਂ ਮਿਲਿਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਇਦਾਂ ਦੀਆਂ ਕ੍ਰਾਈਮ ਦੀਆਂ ਹੋਰ ਵੀਡੀਓਜ਼ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚਦੀ ਰਹੇ। ਆਪਾਂ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਹ ਅੱਜ ਦੀ ਕਹਾਣੀ ਹੈ ਜੀ ਮੁੰਬਈ ਦੀ। ਮੁੰਬਈ ਦਾ ਇੱਕ ਇਲਾਕਾ ਮੁੰਬਰਾ। 17 ਅਪ੍ਰੈਲ 2017 ਦਾ ਦਿਨ ਸੀ। ਇੱਕ 17 ਸਾਲ ਦਾ ਮੁੰਡਾ ਸੀ ਜਿਸ ਦਾ ਨਾਮ ਸੀ ਸੁਹੇਲ ਕੁਰੈਸ਼ੀ। ਉਹ ਉਸ ਮੁੰਬਰਾ ਇਲਾਕੇ ਦੇ ਵਿੱਚ ਆਪਣੀ ਮਾਂ ਦੇ ਨਾਲ ਰਹਿੰਦਾ ਸੀ। ਉਹ ਆਪਣੀ ਮਾਂ ਨੂੰ ਇੱਕ ਦਿਨ ਕਹਿੰਦਾ ਹੈ ਕਿ ਮੈਂ ਆਪਣੇ ਦੋਸਤ ਨੂੰ ਮਿਲਣ ਦੇ ਲਈ ਚੱਲਿਆ। ਉਹ 17 ਅਪ੍ਰੈਲ ਨੂੰ ਆਪਣੇ ਦੋਸਤ ਨੂੰ ਮਿਲਣ ਦੇ ਲਈ ਸ਼ਾਮ ਦੇ ਸਮੇਂ ਨਿਕਲਦਾ ਤੇ ਉਹ ਆਪਣੀ ਮਾਂ ਨੂੰ 10 ਮਿੰਟ ਦਾ ਸਮਾਂ ਦੇ ਕੇ ਜਾਂਦਾ ਕਿ 10 ਮਿੰਟ ਤੱਕ ਮੈਂ ਵਾਪਸ ਆ ਜਾਊਂਗਾ। ਪਰ 10 ਮਿੰਟ ਤੋਂ 10 ਘੰਟੇ ਲੰਘ ਜਾਂਦੇ ਆ, ਪਰ ਉਹ ਆਪਣੇ ਘਰ ਵਾਪਸ ਨਹੀਂ ਆਉਂਦਾ। ਤਾਂ ਉਹਦੀ ਮਾਂ ਨੂੰ ਬੜੀ ਫਿਕਰ ਹੋਣ ਲੱਗਦੀ ਹੈ। ਉਸਦੀ ਮਾਂ ਉਸਦੇ ਦੋਸਤਾਂ ਨੂੰ ਪੁੱਛਦੀ ਹੈ, ਉਸਦੇ ਜਿਹੜੇ ਰਿਸ਼ਤੇਦਾਰ ਵਗੈਰਾ ਹੁੰਦੇ ਆ ਜਿਨ੍ਹਾਂ ਦੀ ਨਾਲ ਉਹਦੀ ਜਾਣ ਪਛਾਣ ਹੁੰਦੀ ਹੈ, ਉਹਨਾਂ ਨੂੰ ਪੁੱਛਦੀ ਹੈ ਕਿ ਸੁਹੇਲ ਤੁਹਾਡੇ ਕੋਲ ਤਾਂ ਨਹੀਂ ਆਇਆ। ਪਰ ਉਹਨੂੰ ਸਾਰੇ ਕਿਤੋਂ ਨਿਰਾਸ਼ਾ ਦਾ ਜਿਹੜਾ ਮੂੰਹ ਦੇਖਣਾ ਪੈਂਦਾ, ਉਸ ਨੂੰ ਕਿਤੋਂ ਵੀ ਇਹ ਨਹੀਂ ਪਤਾ ਲੱਗਦਾ ਕਿ ਉਸਦਾ ਬੇਟਾ ਹੈ ਕਿੱਥੇ ਹੈ। ਤਾਂ ਇਸ ਦੇ ਚੱਲਦਿਆਂ ਹੀ ਹੁਣ ਉਹ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੀ ਹੈ ਮਦਦ ਦੇ ਲਈ। ਹੁਣ ਜਿਹੜੀ ਉਸਦੀ ਮਾਂ ਸੀ ਉਹ ਇੱਕ JJ hospital ਦੇ ਵਿੱਚ ਨਰਸ ਦੇ ਤੌਰ ਤੇ ਕੰਮ ਕਰਦੀ ਸੀ ਤੇ ਉਸਦਾ ਨਾਮ ਸੀ ਫਰੀਦਾ ਖਾਤੂਨ।
ਹੁਣ ਫਰੀਦਾ ਜਦੋਂ ਪੁਲਿਸ ਸਟੇਸ਼ਨ ਦੇ ਵਿੱਚ ਗਈ, ਉਹ ਪੁਲਿਸ ਸਟੇਸ਼ਨ ਜਾ ਕੇ ਆਪਣੀ ਜਿਹੜੀ ਕਹਾਣੀ ਹੈ ਪੁਲਿਸ ਵਾਲਿਆਂ ਨੂੰ ਦੱਸਦੀ ਹੈ। ਉਹ ਪੁਲਿਸ ਵਾਲਿਆਂ ਨੂੰ ਦੱਸਦੀ ਹੈ ਕਿ ਮੇਰਾ ਬੇਟਾ, ਜਿਸ ਦਾ ਨਾਮ ਸੁਹੇਲ ਕੁਰੈਸ਼ੀ ਹੈ, ਉਹ ਪਿਛਲੇ 10-12 ਘੰਟਿਆਂ ਤੋਂ ਘਰ ਤੋਂ ਗਾਇਬ ਆ। ਉਹ ਮੈਨੂੰ 10 ਮਿੰਟ ਦਾ ਸਮਾਂ ਦੇ ਕੇ ਗਿਆ ਸੀ ਕਿ ਮੈਂ ਆਪਣੇ ਕਿਸੇ ਦੋਸਤ ਕੋਲ ਜਾ ਕੇ ਆ ਰਿਹਾ, ਪਰ ਉਹ ਹਾਲੇ ਤੱਕ ਵਾਪਸ ਨਹੀਂ ਆਇਆ, ਤੁਸੀਂ ਉਹਨੂੰ ਲੱਭਣ ਦੇ ਵਿੱਚ ਮੇਰੀ ਮਦਦ ਕਰੋ। ਪਰ ਜਦੋਂ ਪੁਲਿਸ ਵਾਲੇ ਇਹ ਸਾਰੀ ਗੱਲਬਾਤ ਸੁਣਦੇ ਆ ਤਾਂ ਪੁਲਿਸ ਵਾਲੇ ਉਹਨੂੰ ਲੱਭਣ ਦੀ ਬਜਾਏ ਅੱਗੇ ਤੋਂ ਉਹਨੂੰ ਕੁਝ ਅਜਿਹੀਆਂ ਗੱਲਾਂ ਕਹਿੰਦੇ ਆ ਜਿਸ ਦੇ ਨਾਲ ਉਹਦਾ ਦਿਲ ਟੁੱਟ ਜਾਂਦਾ। ਹੁਣ ਪੁਲਿਸ ਵਾਲੇ ਨੇ ਜਿਹੜੇ, ਉਹ ਜਦੋਂ ਸੁਣਦੇ ਆ ਕਿ ਉਹ ਮੁੰਡਾ ਇੱਕ ਮੁਸਲਮਾਨ ਸੀ, ਉਹ ਜਿਹੜਾ ਘਰ ਤੋਂ ਗਾਇਬ ਹੋ ਗਿਆ, ਤਾਂ ਉਹਦੀ ਮਾਂ ਨੂੰ ਉਹ ਜਵਾਬ ਦਿੰਦੇ ਆ ਕਿ ਤੁਹਾਡੇ ਜਿਹੜੇ ਪੁੱਤ ਨੇ ਜਾਂ ਤੁਹਾਡੇ ਜਿਹੜੇ ਘਰ ਦੇ ਬੇਟੇ ਵਗੈਰਾ ਨੇ, ਉਹ ਹਮੇਸ਼ਾ ਹੀ ਜਿਹੜੇ ਅਜਮੇਰ ਸ਼ਰੀਫ ਦਰਗਾਹ ਦੇ ਉੱਤੇ ਚਲੇ ਜਾਂਦੇ ਨੇ ਤੁਹਾਨੂੰ ਦੱਸੇ ਬਿਨਾਂ, ਤੁਸੀਂ ਉੱਥੇ ਜਾ ਕੇ ਲੱਭੋ। ਹੁਣ ਅਜਮੇਰ ਸ਼ਰੀਫ ਦਰਗਾਹ ਆ ਜਿਹੜੀ, ਉਹ ਅਜਮੇਰ ਦੇ ਵਿੱਚ ਆ, ਜਿਹੜਾ ਕਿ ਰਾਜਸਥਾਨ 'ਚ ਹੈ। ਹੁਣ ਇੱਕ ਮਾਂ ਜਿਸ ਦੇ ਜਿਹੜਾ ਸਿਰ ਦੇ ਉੱਤੇ ਸਾਈਂ ਵੀ ਨਹੀਂ ਹੈ, ਉਸ ਦਾ ਬੇਟਾ ਵੀ ਜਿਹੜਾ ਗਾਇਬ ਹੋ ਗਿਆ, ਹੁਣ ਪੁਲਿਸ ਨੇ ਵੀ ਅੱਗੋਂ ਕਹਿ ਦਿੱਤਾ ਕਿ ਤੂੰ ਜਾ ਕੇ ਅਜਮੇਰ ਦੇ ਵਿੱਚ ਲੱਭ, ਤਾਂ ਉਹ ਬੜੀ ਨਿਰਾਸ਼ ਹੁੰਦੀ ਹੈ। ਤਾਂ ਹੁਣ ਉਹ ਪੁਲਿਸ ਸਟੇਸ਼ਨ ਦੇ ਵਿੱਚੋਂ ਵਾਪਸ ਤਾਂ ਆ ਜਾਂਦੀ ਹੈ, ਪਰ ਆ ਕੇ ਉਹ ਦੁਬਾਰਾ ਤੋਂ ਫਿਰ ਆਪਣੇ ਜਿਹੜੇ ਰਿਸ਼ਤੇਦਾਰ ਵਗੈਰਾ ਸੀ, ਜੋ ਉਸਦੇ ਜਾਣ ਪਹਿਚਾਣ ਵਾਲੇ ਕੋਈ ਅਜਮੇਰ ਦੇ ਵਿੱਚ ਰਹਿੰਦੇ ਸੀ, ਉਹਨਾਂ ਨੂੰ ਫੋਨ ਕਰਦੀ ਹੈ। ਉਹਨਾਂ ਨੂੰ ਫੋਨ ਕਰਕੇ ਸਾਰੀ ਗੱਲ ਦੱਸਦੀ ਹੈ ਤੇ ਉਹ ਜਿਹੜੇ ਅੱਗੇ ਰਿਸ਼ਤੇਦਾਰ ਨੇ, ਉਹ ਅੱਗੇ ਉਹਨੂੰ ਅਜਮੇਰ ਦੇ ਵਿੱਚ ਸੁਹੇਲ ਨੂੰ ਲੱਭਣਾ ਸ਼ੁਰੂ ਕਰਦੇ ਆ, ਪਰ ਉਹ ਵੀ ਜਿਹੜਾ ਉਹਨੂੰ ਫੋਨ ਕਰਕੇ ਦੱਸਦੇ ਆ ਕਿ ਸੁਹੇਲ ਸਾਨੂੰ ਵੀ ਇੱਥੇ ਕਿਤੇ ਨਹੀਂ ਮਿਲਿਆ। ਤਾਂ ਹੁਣ ਉਹਦੀ ਮਾਂ ਜਿਹੜੀ ਬੜੀ ਨਿਰਾਸ਼ ਹੁੰਦੀ ਹੈ, ਪਰ ਉਹ ਨਿਰਾਸ਼ ਤਾਂ ਹੁੰਦੀ ਹੈ, ਪਰ ਆਪਣੇ ਬੇਟੇ ਨੂੰ ਉਹ ਲੱਭਣਾ ਜਿਹੜਾ ਜਾਰੀ ਰੱਖਦੀ ਹੈ। ਹੁਣ ਉਹ ਆਪਣੇ ਬੇਟੇ ਨੂੰ ਲੱਭਣ ਦੇ ਲਈ ਬਾਰ-ਬਾਰ ਪੁਲਿਸ ਸਟੇਸ਼ਨਾਂ ਦੇ ਵਿੱਚ ਜਾਂਦੀ ਰਹਿੰਦੀ ਹੈ। ਇੱਥੋਂ ਤੱਕ ਕਿ ਕੁਝ ਲੋਕ ਜਿਹੜੇ ਉਹਦੇ ਰਿਸ਼ਤੇਦਾਰ ਵਗੈਰਾ ਹੁੰਦੇ ਆ, ਉਹਨੂੰ ਕਹਿੰਦੇ ਆ ਕਿ ਤੂੰ ਜੇਲ੍ਹ ਦੇ ਵਿੱਚ ਪਤਾ ਕਰ, ਕੀ ਪਤਾ ਤੇਰੇ ਪੁੱਤ ਨੂੰ ਕਿਸੇ ਨੇ ਗ੍ਰਿਫਤਾਰ ਕਰ ਲਿਆ ਹੋਵੇ, ਕਿਸੇ ਹੋਰ ਪੁਲਿਸ ਸਟੇਸ਼ਨ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਵੇ, ਉਹਨੂੰ ਉਹ ਜੇਲ੍ਹ ਨਾ ਲੈ ਗਏ ਹੋਣ। ਤਾਂ ਇਹਦੇ ਚੱਲਦਿਆਂ ਹੁਣ ਉਹ ਵਿਚਾਰੀ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਜਿਹੜੀਆਂ ਮੁੰਬਈ 'ਚ ਨੇ, ਉਹਨਾਂ ਦੇ ਵਿੱਚ ਜਾਣਾ ਸ਼ੁਰੂ ਕਰਦੀ ਹੈ। ਉਹ ਬਾਹਰ ਜਾਂਦੀ ਹੈ ਜੇਲ੍ਹ ਦੇ, ਉੱਥੇ ਜਾ ਕੇ ਜਿਹੜਾ ਸੰਤਰੀ ਖੜ੍ਹਾ ਹੁੰਦਾ ਉਹਨੂੰ ਆਪਣੇ ਪੁੱਤ ਸੁਹੇਲ ਦੀ ਫੋਟੋ ਦਿਖਾ ਕੇ ਉਹਨੂੰ ਪੁੱਛਦੀ ਹੈ ਕਿ ਇੱਥੇ ਮੇਰਾ ਪੁੱਤ ਤਾਂ ਨਹੀਂ ਅੰਦਰ ਬੰਦ। ਹੁਣ ਅੱਗੇ ਜਿਹੜਾ ਸੰਤਰੀ ਹੈ ਉਹਨੂੰ ਵਿਚਾਰੇ ਨੂੰ ਕੀ ਪਤਾ ਹੋ ਸਕਦਾ, ਉਹ ਤਾਂ ਕਿੰਨੇ ਹੀ ਲੋਕ ਜੇਲ੍ਹ 'ਚ ਅੰਦਰ ਜਾਂਦੇ ਆ, ਬਾਹਰ ਆਉਂਦੇ ਆ, ਕੋਈ ਪੇਸ਼ੀਆਂ ਦੇ ਲਈ ਜਾਂਦਾ, ਹੁਣ ਹਰੇਕ ਦਾ ਚਿਹਰਾ ਤਾਂ ਉਹਨੂੰ ਯਾਦ ਵੀ ਨਹੀਂ ਹੋ ਸਕਦਾ ਤੇ ਇਹ ਜਿਹੜਾ ਉਹਦਾ ਤਰੀਕਾ ਸੀ ਇਹ ਕੁਝ ਸਹੀ ਵੀ ਨਹੀਂ ਸੀ। ਪਰ ਹੁਣ ਇੱਕ ਵਿਚਾਰੀ ਲਾਚਾਰ ਮਾਂ ਸੀ, ਉਹ ਕਰ ਵੀ ਕੀ ਸਕਦੀ ਸੀ। ਉਹ ਇੱਦਾਂ ਹੀ ਹਰੇਕ ਜੇਲ੍ਹ ਦੇ ਬਾਹਰ ਜਾਂਦੀ, ਪੁੱਛਦੀ ਰਹਿੰਦੀ ਤੇ ਉਹ ਇਹ ਵੀ ਕਰਦੀ ਸੀ ਕਿ ਕਈ ਵਾਰ ਆਪਣੇ ਜਿਹੜੇ ਹੌਸਪੀਟਲ ਤੋਂ ਛੁੱਟੀ ਲੈ ਕੇ ਸਾਰਾ ਸਾਰਾ ਦਿਨ ਜੇਲ੍ਹਾਂ ਦੇ ਬਾਹਰ ਬੈਠੀ ਰਹਿੰਦੀ ਤਾਂ ਕਿ ਉਹਨੂੰ ਪਤਾ ਲੱਗ ਸਕੇ ਕੋਈ ਗੱਡੀ ਵਗੈਰਾ ਦੇ ਵਿੱਚ ਉਹਨੂੰ ਆਉਂਦਾ ਜਾਂਦਾ, ਕਿਤੇ ਪੇਸ਼ੀ ਵਗੈਰਾ ਤੇ ਲੈ ਕੇ ਜਾਣ ਜਾਂ ਕੋਈ ਉਹਨੂੰ ਲੈ ਕੇ ਆਵੇ, ਉਹਦਾ ਪੁੱਤ ਹੀ ਦਿਖ ਜਾਵੇ ਕਿਸੇ ਗੱਡੀ ਦੇ ਵਿੱਚ। ਇਸ ਕਰਕੇ ਉਹ ਉੱਥੇ ਵੀ ਲੱਭਦੀ ਹੈ, ਪਰ ਉਹਦੇ ਹੱਥ ਫਿਰ ਨਿਰਾਸ਼ਾ ਹੀ ਲੱਗਦੀ ਹੈ। ਹੁਣ ਇਹਦੇ ਚੱਲਦਿਆਂ ਹੀ ਕੁਝ ਲੋਕ ਨੇ ਜਿਹੜੇ ਉਹਨੂੰ ਇਹ ਸਲਾਹ ਦਿੰਦੇ ਆ ਕਿ ਤੇਰਾ ਪੁੱਤ ਤਾਂ ਨਾਬਾਲਿਗ ਹੈ, ਤੂੰ ਉਹਨਾਂ ਨੂੰ ਜੇਲ੍ਹ ਦੇ ਵਿੱਚ ਕਿਉਂ ਦੇਖ ਰਹੀ ਆ, ਤੂੰ ਬਾਲ ਸੁਧਾਰ ਘਰ ਦੇ ਵਿੱਚ ਲੱਭ।
ਉਹ 17 ਸਾਲ ਦੀ ਉਹਦੀ ਉਮਰ ਹੈ, ਉਹਨੂੰ ਜੇਲ੍ਹ ਨਹੀਂ ਭੇਜਣਗੇ, ਉਹਨੂੰ ਬਾਲ ਸੁਧਾਰ ਘਰ ਦੇ ਵਿੱਚ ਭੇਜਣਗੇ। ਤਾਂ ਇਹਦੇ ਚੱਲਦਿਆਂ ਵਿਚਾਰੀ ਉਹ ਬਾਲ ਸੁਧਾਰ ਘਰਾਂ ਦੇ ਬਾਹਰ ਜਾ ਕੇ ਵੀ ਪਤਾ ਕਰਦੀ ਹੈ, ਉੱਥੇ ਜਾ ਕੇ ਵੀ ਪੁੱਛਗਿੱਛ ਕਰਦੀ ਹੈ, ਪਰ ਉੱਥੋਂ ਵੀ ਉਹਨੂੰ ਕੁਝ ਵੀ ਆਪਣੇ ਪੁੱਤ ਬਾਰੇ ਨਹੀਂ ਪਤਾ ਲੱਗਦਾ। ਤਾਂ ਹੁਣ ਅੱਗੇ ਚੱਲਦੇ ਹਾਂ, ਉਹਨਾਂ ਨੂੰ ਕੋਈ ਉਹਦੇ ਜਿਹੜੇ ਜਾਣ ਪਹਿਚਾਣ ਵਾਲੇ ਨੇ ਇੱਥੋਂ ਤੱਕ ਕਹਿ ਦਿੰਦੇ ਆ ਕਿ ਤੂੰ ਮੁਰਦਾ ਘਰਾਂ ਦੇ ਵਿੱਚ ਵੀ ਜਾ ਕੇ ਚੈੱਕ ਕਰ, ਕੀ ਪਤਾ ਤੇਰਾ ਮੁੰਡਾ ਕਿਸੇ ਹਾਦਸੇ ਦਾ ਸ਼ਿਕਾਰ ਹੋ ਗਿਆ ਹੋਵੇ, ਉਹ ਕਿਸੇ ਮੁਰਦਾ ਘਰ ਦੇ ਵਿੱਚ ਹੋਵੇ, ਉਹਦੀ ਮੌਤ ਨਾ ਹੋ ਗਈ ਹੋਵੇ। ਤਾਂ ਹੁਣ ਉਹ ਵਿਚਾਰੀ ਦਿਲ ਦੇ ਉੱਤੇ ਪੱਥਰ ਰੱਖ ਕੇ ਮੁਰਦਾ ਘਰਾਂ ਦੇ ਵਿੱਚ ਵੀ ਜਾਂਦੀ ਹੈ। ਉੱਥੇ ਜਾ ਕੇ ਵੀ ਇਕੱਲੇ ਇਕੱਲੇ ਮੁਰਦਾ ਘਰ ਦੇ ਵਿੱਚ ਪਤਾ ਕਰਦੀ ਹੈ ਕਿ ਮੇਰਾ ਪੁੱਤ ਤਾਂ ਨਹੀਂ ਇੱਥੇ, ਉਹਨਾਂ ਨੂੰ ਫੋਟੋਆਂ ਦਿਖਾਉਂਦੀ ਹੈ ਉਹ। ਹੁਣ ਉਹਨੂੰ ਉੱਥੋਂ ਵੀ ਜਿਹੜੀ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ। ਨਿਰਾਸ਼ਾ ਕਹਿ ਸਕਦੇ ਹਾਂ ਜਾਂ ਉਹਦੇ ਵਾਸਤੇ ਇੱਕ ਸੁੱਖ ਦਾ ਸਾਹ ਹੀ ਸੀ ਕਿ ਉਸਦਾ ਪੁੱਤ ਸੀ ਜਿਹੜਾ ਉਹ ਮੁਰਦਾ ਘਰ ਦੇ ਵਿੱਚ ਉਹਨੂੰ ਨਹੀਂ ਮਿਲਿਆ। ਤਾਂ ਹੁਣ ਅੱਗੇ ਚੱਲਦੇ ਹਾਂ, ਹੁਣ ਉਹ ਲੱਭਦੀ ਲੱਭਦੀ ਉਹਦੇ ਜਿਹੜੇ ਦੋਸਤ ਨੇ ਉਹਨਾਂ ਨੂੰ ਵੀ ਕਈ ਵਾਰ ਪੁੱਛ ਚੁੱਕੀ ਸੀ, ਪਰ ਉਹਦੇ ਹੱਥ ਕੋਈ ਇੱਦਾਂ ਦੀ ਗੱਲ ਨਹੀਂ ਲੱਗੀ। ਜਦੋਂ ਹੁਣ ਉਹ ਲੱਭ ਰਹੀ ਸੀ ਤਾਂ ਉਹਦੀ ਮਦਦ ਇੱਕ ਦੋ ਬੰਦੇ ਵੀ ਕਰ ਰਹੇ ਸੀ, ਉਹਦੇ ਕੁਝ ਰਿਸ਼ਤੇਦਾਰ ਸੀ ਜਾਂ ਕਹਿ ਦਈਏ ਕਿ ਇੱਕ ਦੋ ਬੰਦੇ, ਇੱਕ ਪੱਤਰਕਾਰ ਸੀ ਵਿਚਾਰਾ ਜਿਹੜਾ ਉਹਦੀ ਮਦਦ ਕਰ ਰਿਹਾ ਸੀ ਇਹਨੂੰ ਲੱਭਣ ਦੇ ਵਿੱਚ। ਹੁਣ ਇੱਦਾਂ ਹੀ ਚੱਲਦਿਆਂ ਚੱਲਦਿਆਂ ਉਹਨਾਂ ਨੂੰ ਇੱਕ ਪਤਾ ਲੱਗਦਾ ਕਿ ਇੱਕ ਉਹਨਾਂ ਦੇ ਪੁੱਤ ਦਾ ਹੀ ਦੋਸਤ ਸੁਹੇਲ ਦਾ, ਜਿਸ ਦਾ ਨਾਮ ਸਬੀਰ ਸੀ, ਉਹ ਵੀ ਘਰ ਤੋਂ ਗਾਇਬ ਆ। ਜਦੋਂ ਇਹ ਪਤਾ ਲੱਗਿਆ, ਉਹਨਾਂ ਨੇ ਪਤਾ ਕੀਤਾ ਕਿ ਉਹ ਕਿਸ ਦਿਨ ਦਾ ਗਾਇਬ ਆ, ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹ ਵੀ 17 ਅਪ੍ਰੈਲ ਤੋਂ ਹੀ ਜਿਹੜਾ ਘਰ ਤੋਂ ਗਾਇਬ ਹੋਇਆ। ਤਾਂ ਹੁਣ ਜਿਹੜੀ ਸੁਹੇਲ ਦੀ ਮਾਂ ਸੀ ਉਹ ਸਬੀਰ ਦੇ ਘਰ ਜਾਂਦੀ ਹੈ। ਉੱਥੇ ਸਬੀਰ ਦੇ ਘਰ ਜਾ ਕੇ ਉਹਨੂੰ ਸਬੀਰ ਦੀ ਮਾਂ ਮਿਲਦੀ ਆ ਜਿਸ ਦਾ ਨਾਮ ਹਸੀਨਾ ਸੀ। ਹੁਣ ਜਦੋਂ ਸੁਹੇਲ ਦੀ ਮਾਂ ਹਸੀਨਾ ਨੂੰ ਮਿਲਦੀ ਹੈ, ਉਹ ਤੋਂ ਪੁੱਛਗਿੱਛ ਕਰਦੀ ਹੈ, ਤਾਂ ਉੱਥੇ ਇਹੀ ਸਾਹਮਣੇ ਆਉਂਦਾ ਕਿ ਉਸ ਦਾ ਪੁੱਤ ਵੀ 17 ਤਰੀਕ ਨੂੰ ਸ਼ਾਮ ਦੇ ਸਮੇਂ ਜਿਹੜਾ ਘਰ ਤੋਂ ਗਿਆ ਸੀ, ਪਰ ਹਾਲ ਤੱਕ ਵਾਪਸ ਨਹੀਂ ਆਇਆ। ਉਸ ਦੀ ਮਾਂ ਨੇ ਵੀ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪੁਲਿਸ ਕੋਲੇ ਗਈ, ਪਰ ਉੱਥੇ ਵੀ ਉਹਨੂੰ ਕੁਝ ਪਤਾ ਨਹੀਂ ਲੱਗਿਆ। ਤਾਂ ਹੁਣ ਦੋ ਮਾਵਾਂ ਸੀ ਜਿਨ੍ਹਾਂ ਨੂੰ ਆਪਣੇ ਪੁੱਤਾਂ ਦੀ ਭਾਲ ਸੀ। ਹੁਣ ਜਿਹੜੀ ਸੁਹੇਲ ਦੀ ਮਾਂ ਸੀ ਜਿਸ ਦਾ ਨਾਮ ਫਰੀਦਾ ਖਾਤੂਨ ਸੀ, ਉਹ ਆਪਣੇ ਪੁੱਤ ਨੂੰ ਲੱਭ ਰਹੀ ਸੀ। ਉਸ ਨੂੰ ਹੁਣ ਇੱਕ ਨਵੀਂ ਮਾਂ ਮਿਲੀ ਜਿਸ ਦਾ ਪੁੱਤ ਗਾਇਬ ਸੀ। ਹੁਣ ਉਹ ਵੀ ਉਹਨੂੰ ਨਾਲ ਲੈਂਦੀ ਹੈ ਤੇ ਉਹ ਦੋਨੋਂ ਜਾਣੀਆਂ ਰਲ ਕੇ ਆਪਣੇ ਪੁੱਤਾਂ ਨੂੰ ਲੱਭਣਾ ਸ਼ੁਰੂ ਕਰਦੀਆਂ ਨੇ। ਹੁਣ ਇੱਥੇ ਸਬੀਰ ਤੇ ਸੁਹੇਲ ਇਹਨਾਂ ਦੋਨਾਂ ਦੇ ਜਿਹੜੇ ਦੋਸਤ ਸੀਗੇ, ਸਾਂਝੇ ਦੋਸਤ ਕਹਿ ਸਕਦੇ ਹਾਂ, ਜਿਹੜੇ ਦੋਨਾਂ ਨੂੰ ਜਾਣਦੇ ਸੀ, ਉਹਨਾਂ ਕੋਲ ਜਾਣਾ ਸ਼ੁਰੂ ਕਰਦੇ ਨੇ। ਇਹ ਦੋਨੇ ਮਾਵਾਂ ਹੁਣ ਦੋਨੇ ਇਕੱਠੀਆਂ ਹੋ ਕੇ ਉਹਦੇ ਨਵੇਂ ਦੋਸਤਾਂ ਨੂੰ ਮਿਲਣਾ ਸ਼ੁਰੂ ਕਰਦੀਆਂ ਨੇ। ਹੁਣ ਜਦੋਂ ਉਹ ਉਹਨਾਂ ਨੂੰ ਮਿਲ ਰਹੀਆਂ ਸੀ, ਸਾਰੇ ਦੋਸਤਾਂ ਤੋਂ ਪੁੱਛਗਿੱਛ ਕਰ ਰਹੀਆਂ ਸੀ, ਤਾਂ ਇੱਥੇ ਉਹਨਾਂ ਨੂੰ ਇੱਕ ਗੱਲ ਦਾ ਪਤਾ ਲੱਗਦਾ। ਉਹਨਾਂ ਦੋਸਤਾਂ ਦੇ ਵਿੱਚੋਂ ਇੱਕ ਦੋਸਤ ਸੀ ਜੋ ਘੁਮਾ ਫਿਰਾ ਕੇ ਗੱਲਾਂ ਕਰ ਰਿਹਾ ਸੀ। ਉਹ ਉਹਨਾਂ ਨੂੰ ਕੁਝ ਦੱਸਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਸਿੱਧਾ ਸਿੱਧਾ ਕਹਿਣਾ ਨਹੀਂ ਚਾਹ ਰਿਹਾ ਸੀ ਕੁਝ।
ਉਹ ਗੱਲਾਂ-ਗੱਲਾਂ ਦੇ ਵਿੱਚ ਉਹਨਾਂ ਦੇ ਸਾਹਮਣੇ ਇੱਕ ਗੱਲ ਰੱਖ ਦਿੰਦਾ ਕਿ ਤੁਹਾਡੇ ਜਿਹੜੇ ਪੁੱਤ ਨੇ ਉਹਨਾਂ ਦੀ ਤਾਂ ਮੌਤ ਹੋ ਚੁੱਕੀ ਹੈ। ਪਰ ਹੁਣ ਦੋਨੇ ਮਾਵਾਂ ਉਹਨੂੰ ਪੁੱਛਦੀਆਂ ਨੇ, ਜਿੱਦ ਕਰਦੀਆਂ ਨੇ ਕਿ ਤੈਨੂੰ ਕਿਵੇਂ ਪਤਾ ਕਿ ਮੌਤ ਹੋ ਗਈ ਹੈ? ਤਾਂ ਹੁਣ ਉਹ ਤੋਂ ਦੁਬਾਰਾ ਦੁਬਾਰਾ ਪੁੱਛਦੀਆਂ ਰਹਿੰਦੀਆਂ ਨੇ ਵਿਚਾਰੀਆਂ, ਤੇ ਜਿਹੜਾ ਉਹ ਮੁੰਡਾ ਉਹਨਾਂ ਨੂੰ ਹੋਰ ਵੀ ਥੋੜ੍ਹੀਆਂ ਥੋੜ੍ਹੀਆਂ ਖਬਰਾਂ ਦਿੰਦਾ। ਉਹ ਗੱਲਾਂ ਗੱਲਾਂ ਦੇ ਵਿੱਚ ਹੁਣ ਦੱਸ ਹੀ ਦਿੰਦਾ ਕਿ ਜਿਹੜੇ ਤੁਹਾਡੇ ਦੋਨੋਂ ਪੁੱਤ ਨੇ ਉਹਨਾਂ ਦਾ ਕਿਸੇ ਨੇ ਕਤਲ ਕਰ ਦਿੱਤਾ। ਜਦੋਂ ਇਹ ਗੱਲ ਸੁਣਦੀਆਂ ਨੇ ਦੋਨੋਂ ਮਾਵਾਂ ਤਾਂ ਦੋਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਜਦੋਂ ਉਹ ਇਹ ਸੁਣਦੀਆਂ ਨੇ ਕਿ ਸਾਡੇ ਪੁੱਤਾਂ ਦਾ ਕਿਸੇ ਨੇ ਕਤਲ ਕਰ ਦਿੱਤਾ, ਤਾਂ ਉਸ ਮੁੰਡੇ ਦੀ ਪਹਿਚਾਣ ਗੁਪਤ ਰੱਖਣ ਦੇ ਜਿਹੜਾ ਉਹਨੂੰ ਦਿਲਾਸਾ ਦੇ ਕੇ ਜਾਂ ਉਹਦੇ ਨਾਲ ਵਾਅਦਾ ਕਰਕੇ ਉਹ ਤੋਂ ਅੱਗੇ ਵੀ ਪੁੱਛਦੇ ਨੇ ਉਹ ਕਿ ਇਹਨਾਂ ਦਾ ਕਤਲ ਕੀਤਾ ਕਿਸ ਨੇ। ਤਾਂ ਉਹ ਮੁੰਡਾ ਜਿਹੜਾ ਉਹਨਾਂ ਦਾ ਦੋਸਤ ਸੀ ਉਹ ਦੋਨੇ ਮੁੰਡਿਆਂ ਦਾ, ਉਹ ਦੱਸਦਾ ਕਿ ਇਹਨਾਂ ਦਾ ਕਤਲ ਦੋ ਮੁੰਡੇ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਦੀਪਕ ਬਾਲਮੀਕੀ ਹੈ ਤੇ ਇੱਕ ਦਾ ਨਾਮ ਮੁਹੰਮਦ ਚੌਧਰੀ ਹੈ। ਉਹਨਾਂ ਦੋਨਾਂ ਨੇ ਇਹਦਾ ਕਤਲ ਕੀਤਾ ਤੁਹਾਡੇ ਦੋਨੋਂ ਮੁੰਡਿਆਂ ਦਾ। ਇੰਨੀ ਗੱਲ ਉਹ ਦੱਸਦਾ, ਉਹ ਅੱਗੇ ਨਹੀਂ ਦੱਸਦਾ ਕਿ ਕਿਉਂ ਕੀਤਾ, ਕਿਵੇਂ ਕੀਤਾ, ਉਹ ਕੁਝ ਨਹੀਂ ਦੱਸਦਾ ਤੇ ਆਪਣੀ ਪਹਿਚਾਣ ਉਹਨਾਂ ਨੂੰ ਜਿਹੜੀ ਗੁਪਤ ਰੱਖਣ ਦੇ ਲਈ ਕਹਿੰਦਾ। ਹੁਣ ਦੋਨੋਂ ਜਿਹੜੀਆਂ ਮਾਵਾਂ ਨੇ ਉਹ ਦੁਬਾਰਾ ਤੋਂ ਫਿਰ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੀਆਂ ਨੇ। ਇਸ ਵਾਰ ਉਹ ਪੁਲਿਸ ਦੇ ਵਿੱਚ ਜਿਹੜੀ ਕ੍ਰਾਈਮ ਬ੍ਰਾਂਚ ਹੁੰਦੀ ਹੈ, ਕ੍ਰਾਈਮ ਬ੍ਰਾਂਚ ਦੇ ਵਿੱਚ ਜਾਂਦੀਆਂ ਨੇ ਤੇ ਉੱਥੇ ਜਾ ਕੇ ਸਾਰੀ ਕਹਾਣੀ ਦੱਸਦੀਆਂ ਨੇ। ਹੁਣ ਉਹ ਸਾਰੀ ਗੱਲਬਾਤ ਜਦੋਂ ਕ੍ਰਾਈਮ ਬ੍ਰਾਂਚ ਵਾਲੇ ਸੁਣਦੇ ਆ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਕਈ ਮਹੀਨੇ ਹੋ ਗਏ ਦੋਨਾਂ ਨੂੰ ਗਾਇਬ ਹੋਇਆਂ ਨੂੰ ਮੁੰਡਿਆਂ ਨੂੰ, ਤੇ ਦੋਨਾਂ ਦੇ ਵੱਲੋਂ ਕੋਈ ਵੀ ਫੋਨ ਵਗੈਰਾ ਘਰ ਦੇ ਵਿੱਚ ਨਹੀਂ ਕੀਤਾ ਗਿਆ, ਤਾਂ ਇੱਥੋਂ ਪੱਕਾ ਸੀ ਕਿ ਉਹ ਮੁੰਡਿਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਤੇ ਇੱਥੋਂ ਤੱਕ ਕਿ ਉਹ ਸਾਰੀ ਗੱਲਬਾਤ ਉਹਨਾਂ ਨੇ ਦੱਸ ਦਿੱਤੀ ਸੀ ਕਿ ਇੱਦਾਂ ਇੱਦਾਂ ਕਰਕੇ ਦੋ ਮੁੰਡੇ ਆ, ਉਹਨਾਂ ਨੇ ਕਤਲ ਕੀਤਾ। ਤਾਂ ਇੱਕ ਸਮਝ ਸਕਦੇ ਹਾਂ ਕਿ ਉਹਨਾਂ ਜਿਹੜੇ ਪੁਲਿਸ ਵਾਲੇ ਸੀ, ਕ੍ਰਾਈਮ ਬ੍ਰਾਂਚ ਸੀ, ਉਹਨਾਂ ਨੂੰ ਬਣਿਆ ਬਣਾਇਆ ਕੇਸ ਮਿਲ ਗਿਆ, ਸਾਰਾ ਹੱਲ ਕੀਤਾ ਹੋਇਆ ਕੇਸ ਉਹਨਾਂ ਦੇ ਅੱਗੇ ਸੀ। ਪਰ ਹੁਣ ਉਹ ਦੋਨੋਂ ਮਾਵਾਂ ਉਹ ਜਿਹੜੇ ਦੋ ਮੁੰਡੇ ਸੀ ਜਿਨ੍ਹਾਂ ਦਾ ਨਾਮ ਆ ਰਿਹਾ ਸੀ ਕਤਲ ਦੇ ਵਿੱਚ, ਉਹਨੂੰ ਜਾ ਕੇ ਕੁਝ ਪੁੱਛ ਨਹੀਂ ਸਕਦੀਆਂ ਸੀ, ਇਸ ਕਰਕੇ ਉਹ ਹੁਣ ਪੁਲਿਸ ਦੀ ਮਦਦ ਲੈ ਰਹੀਆਂ ਸੀ। ਤਾਂ ਹੁਣ ਕ੍ਰਾਈਮ ਬ੍ਰਾਂਚ ਵਾਲੇ ਇੱਕ ਟੀਮ ਬਣਾਉਂਦੇ ਆ ਤੇ ਉਹਨਾਂ ਦੋਨਾਂ ਮੁੰਡਿਆਂ ਨੂੰ ਚੱਕ ਕੇ ਲੈ ਕੇ ਆਉਂਦੇ ਆ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਦੇ ਆ, ਲਿਆ ਕੇ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ। ਪਹਿਲਾਂ ਤਾਂ ਉਹ ਸਾਰੀ ਗੱਲ ਤੋਂ ਮੁੱਕਰਦੇ ਆ, ਪਰ ਜਦੋਂ ਸਖਤੀ ਅਪਣਾਉਂਦੀ ਹੈ ਕ੍ਰਾਈਮ ਬ੍ਰਾਂਚ, ਜਦੋਂ ਉਹਨਾਂ ਦੀ ਡੰਡਾ ਪਰੇਡ ਕਹਿ ਸਕਦੇ ਹੁੰਦੀ ਹੈ, ਤਾਂ ਫਿਰ ਉਹ ਦੋਨੋਂ ਜਾਣੇ ਸਾਰੀ ਗੱਲਬਾਤ ਦੱਸਦੇ ਆ। ਉਹ ਦੋਨੋਂ ਫਿਰ ਉਹ ਜਿਹੜਾ ਕਤਲ ਸੀਗੇ, ਦੋ ਮੁੰਡਿਆਂ ਦੇ ਕਤਲ ਸੀ, ਉਹ ਦੋਨੋਂ ਕਬੂਲ ਕਰਦੇ ਆ। ਇੱਥੇ ਉਹ ਸਾਰੀ ਸੱਚਾਈ ਜਦੋਂ ਦੱਸਦੇ ਆ ਤਾਂ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ, ਦੋਨੇ ਮਾਵਾਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਹੁਣ ਜਦੋਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਦੋਨਾਂ ਨੇ ਸਾਰੀ ਗੱਲਬਾਤ ਦੱਸੀ ਪੁਲਿਸ ਵਾਲਿਆਂ ਨੂੰ, ਤਾਂ ਦੀਪਕ ਤੇ ਮੁਹੰਮਦ ਨੇ ਜੋ ਦੱਸਿਆ ਉਹਦੇ ਵਿੱਚੋਂ ਪਤਾ ਇਹ ਲੱਗਿਆ ਕਿ ਜਿਹੜਾ ਦੀਪਕ ਬਾਲਮੀਕੀ ਸੀ ਉਹਦੀ ਫਰੈਂਡਸ਼ਿਪ ਜਿਹੜਾ ਸਬੀਰ ਸੀ ਉਹਦੀ ਭੈਣ ਦੇ ਨਾਲ ਸੀ, ਤੇ ਇਹਦੇ ਚੱਲਦਿਆਂ ਜਿਹੜੀ ਉਹਨਾਂ ਦੀ ਫਰੈਂਡਸ਼ਿਪ ਸੀ ਉਹਦੇ ਬਾਰੇ ਸਬੀਰ ਨੂੰ ਪਤਾ ਲੱਗ ਗਿਆ ਸੀ, ਤੇ ਸਬੀਰ ਸੀ ਜਿਹੜਾ ਉਹ ਜਿਹੜਾ ਦੀਪਕ ਸੀ ਉਹਨੂੰ ਬਾਰ-ਬਾਰ ਰੋਕਦਾ ਸੀ, ਉਹਨਾਂ ਦੇ ਰਾਹ ਦਾ ਰੋੜਾ ਬਣਿਆ ਹੋਇਆ ਸੀ। ਤਾਂ ਇਹਦੇ ਚੱਲਦਿਆਂ ਹੀ ਹੁਣ ਜਿਹੜਾ ਦੀਪਕ ਸੀ ਉਹ ਇੱਕ ਦਿਨ ਪਲਾਨ ਬਣਾਉਂਦਾ ਕਿ ਇਸ ਰਾਹ ਦੇ ਰੋੜੇ ਨੂੰ ਆਪਾਂ ਨੂੰ ਸਾਈਡ ਤੇ ਕਰ ਦੇਣਾ ਚਾਹੀਦਾ, ਇਹਨੂੰ ਜ਼ਿੰਦਗੀ ਤੋਂ ਖਤਮ ਕਰ ਦੇਣਾ ਚਾਹੀਦਾ, ਤਾਂ ਕਿ ਮੈਂ ਆਪਣੀ ਗਰਲਫ੍ਰੈਂਡ ਨੂੰ ਸਿੱਧਾ ਮਿਲ ਸਕਾਂ ਜਾਂ ਉਹਦੇ ਨਾਲ ਵਿਆਹ ਵਗੈਰਾ ਕਰਾ ਸਕਾਂ।
ਕਿਉਂਕਿ ਜਦ ਤੱਕ ਜੇ ਹੁਣ ਉਹ ਸਬੀਰ ਜਿਉਂਦਾ ਰਹਿੰਦਾ ਤਾਂ ਉਹ ਦੋਨਾਂ ਨੂੰ ਮਿਲਣ ਤੋਂ ਰੋਕਦਾ ਰਹਿੰਦਾ। ਤਾਂ ਇਹਦੇ ਚੱਲਦਿਆਂ ਉਹ ਆਪਣੇ ਇੱਕ ਹੋਰ ਦੋਸਤ ਮੁਹੰਮਦ ਦੇ ਨਾਲ ਗੱਲ ਕਰਦਾ ਤੇ ਮੁਹੰਮਦ ਦੇ ਨਾਲ ਮਿਲ ਕੇ ਉਹ ਜਿਹੜੇ ਸਬੀਰ ਹੈ ਉਹਨੂੰ ਮਾਰਨ ਦਾ ਪਲਾਨ ਬਣਾਉਂਦੇ ਆ। ਤੇ ਇਹਦੇ ਚੱਲਦਿਆਂ ਹੀ ਉਹ ਫਿਰ ਇੱਕ ਦਿਨ 17 ਅਪ੍ਰੈਲ ਨੂੰ ਜਿਹੜਾ ਸਬੀਰ ਆ ਉਹਨੂੰ ਬੁਲਾ ਕੇ ਉਹਦਾ ਕਤਲ ਕਰ ਦਿੰਦੇ ਆ। ਤੇ ਹੁਣ ਉਸਦੇ ਕਤਲ ਤੋਂ ਬਾਅਦ ਉਹ ਅੱਗੇ ਫਿਰ ਸਬੀਰ ਦੇ ਦੋਸਤ ਸੁਹੇਲ ਨੂੰ ਫੋਨ ਕਰਕੇ ਧੋਖੇ ਦੇ ਨਾਲ ਉਸੇ ਜਗ੍ਹਾ ਦੇ ਉੱਤੇ ਬੁਲਾਉਂਦੇ ਆ ਤੇ ਉੱਥੇ ਹੀ ਉਹਦਾ ਵੀ ਕਤਲ ਕਰ ਦਿੰਦੇ ਆ। ਹੁਣ ਸਬੀਰ ਦਾ ਕਤਲ ਤਾਂ ਉਹਨਾਂ ਨੇ ਫਰੈਂਡਸ਼ਿਪ ਕਰਕੇ ਕੀਤਾ, ਪਰ ਸੁਹੇਲ ਦਾ ਕਤਲ ਕਿਉਂ ਕੀਤਾ, ਇਹ ਸੋਚਣ ਵਾਲੀ ਗੱਲ ਸੀ। ਤਾਂ ਹੁਣ ਪਤਾ ਅੱਗੇ ਇਹ ਲੱਗਿਆ ਕਿ ਜਿਹੜੀ ਉਹਨਾਂ ਦੋਨਾਂ ਦੀ ਫਰੈਂਡਸ਼ਿਪ ਸੀ, ਉਹ ਜਿਹੜਾ ਦੀਪਕ ਸੀ ਉਹਦੀ ਜਿਹੜੀ ਫਰੈਂਡਸ਼ਿਪ ਸਬੀਰ ਦੀ ਭੈਣ ਦੇ ਨਾਲ ਸੀ, ਉਹਦੇ ਬਾਰੇ ਜਿਹੜਾ ਸਬੀਰ ਨੂੰ ਦੱਸਣ ਵਾਲਾ ਸੀ ਉਹ ਸੁਹੇਲ ਸੀ। ਸੁਹੇਲ ਨੂੰ ਉਹਨਾਂ ਦੀ ਜਿਹੜੀ ਸੀਕਰੇਟ ਫਰੈਂਡਸ਼ਿਪ ਸੀ ਉਹਦਾ ਪਤਾ ਲੱਗਿਆ ਤੇ ਉਹਨੇ ਆਪਣੇ ਦੋਸਤ ਸਬੀਰ ਨੂੰ ਦੱਸਿਆ। ਇਸੇ ਕਰਕੇ ਉਹ ਜਿਹੜੇ ਹੁਣ ਦੋਨੋਂ ਜਾਣੇ ਸੀ ਦੀਪਕ ਤੇ ਮੁਹੰਮਦ, ਉਹ ਸੁਹੇਲ ਨੂੰ ਵੀ ਬੁਲਾਉਂਦੇ ਆ। ਸੁਹੇਲ ਨੂੰ ਬੁਲਾ ਕੇ ਉਹਦਾ ਵੀ ਉੱਥੇ ਕਤਲ ਕਰ ਦਿੰਦੇ ਆ। ਤੇ ਉਹਨਾਂ ਦੋਨਾਂ ਦੇ ਕਤਲ ਕਰਨ ਤੋਂ ਬਾਅਦ ਉਹ ਉਹਨਾਂ ਨੂੰ ਲਿਜਾ ਕੇ ਇੱਕ ਜਗ੍ਹਾ ਆ ਮੁੰਬਈ ਦੇ ਨਾਲ ਹੀ ਲੱਗਦੀ, ਤੁਰਬੇ ਨਾਮ ਦੀ ਜਗ੍ਹਾ, ਉਸ ਜਗ੍ਹਾ ਦੇ ਉੱਤੇ ਲਿਜਾ ਕੇ ਉਹਨਾਂ ਦੀਆਂ ਦੋਨਾਂ ਦੀਆਂ ਲਾਸ਼ਾਂ ਨੂੰ ਦਫਨ ਵੀ ਕਰ ਦਿੰਦੇ ਆ। ਤਾਂ ਹੁਣ ਇਹ ਸਾਰੀ ਗੱਲਬਾਤ ਨਿਕਲ ਕੇ ਸਾਹਮਣੇ ਆਉਂਦੀ ਹੈ। ਹੁਣ ਅਪ੍ਰੈਲ ਦੇ ਵਿੱਚ ਉਹ ਦੋਨੋਂ ਜਿਹੜੇ ਮੁੰਡੇ ਸੀ ਗਾਇਬ ਹੋਏ ਸੀ ਤੇ ਹੁਣ ਨਵੰਬਰ ਦਾ ਮਹੀਨਾ ਚੱਲ ਰਿਹਾ ਸੀ ਜਦੋਂ ਸਾਰੀ ਗੱਲ ਦਾ ਖੁਲਾਸਾ ਹੋਇਆ, ਜਦੋਂ ਦੋ ਮਾਵਾਂ ਜਾਸੂਸ ਬਣੀਆਂ, ਆਪਣੇ ਪੁੱਤਾਂ ਨੂੰ ਲੱਭਦੀਆਂ ਹੋਈਆਂ ਉਹਨਾਂ ਦੀਆਂ ਲਾਸ਼ਾਂ ਤੱਕ ਵਿਚਾਰੀਆਂ ਪਹੁੰਚਦੀਆਂ ਨੇ। ਹੁਣ ਜਦੋਂ ਨਵੰਬਰ ਦੇ ਵਿੱਚ ਜਾ ਕੇ ਉਹ ਦੱਸੀ ਹੋਈ ਜਗ੍ਹਾ ਜਿੱਥੇ ਤੁਰਬੇ ਦੇ ਵਿੱਚ ਉਹ ਲਾਸ਼ਾਂ ਦੱਬੀਆਂ ਸੀ ਉਹਨਾਂ ਨੇ, ਜਦ ਕਹਿ ਦਈਏ ਦਫਨਾਈਆਂ ਹੋਈਆਂ ਸੀ, ਉਹਨਾਂ ਦੋਨਾਂ ਨੂੰ ਲਿਜਾ ਕੇ ਉੱਥੇ ਪੈਰਵਾਈ ਕਰਾ ਕੇ ਨਿਸ਼ਾਨਦੇਹੀ ਕਰਵਾ ਕੇ ਉੱਥੋਂ ਉਹ ਲਾਸ਼ਾਂ ਨੂੰ ਕਢਵਾਇਆ ਗਿਆ। ਉਹਨਾਂ ਦੀਆਂ ਲਾਸ਼ਾਂ ਉਦੋਂ ਤੱਕ ਕਾਫੀ ਜ਼ਿਆਦਾ ਗਲ ਸੜ ਚੁੱਕੀਆਂ ਸੀ ਤੇ ਉਹਨਾਂ ਨੂੰ ਕਢਵਾ ਕੇ ਉਹਨਾਂ ਦੇ ਪੋਸਟਮਾਰਟਮ ਵਗੈਰਾ ਕੀਤੇ ਗਏ ਤੇ ਉਹਨਾਂ ਦੇ ਘਰਦਿਆਂ ਨੂੰ ਫਿਰ ਉਹ ਲਾਸ਼ਾਂ ਸੌਂਪੀਆਂ ਗਈਆਂ। ਤੇ ਇਸ ਤਰ੍ਹਾਂ ਫਿਰ ਇਹ ਸਾਰਾ ਕੇਸ ਹੱਲ ਹੋਇਆ। ਦੋ ਮਾਵਾਂ ਜਿਨ੍ਹਾਂ ਦੇ ਵਿੱਚੋਂ ਇੱਕ ਮਾਂ ਨੇ ਬੜੀ ਜ਼ਿਆਦਾ ਜਿਹੜੀ ਕੋਸ਼ਿਸ਼ ਕੀਤੀ ਆਪਣੇ ਪੁੱਤ ਨੂੰ ਲੱਭਣ ਦੇ ਲਈ, ਪਰ ਅਖੀਰ ਦੇ ਵਿੱਚ ਉਹਦੇ ਹੱਥ ਨਿਰਾਸ਼ਾ ਲੱਗੀ। ਪਰ ਉਹਨੂੰ ਇੰਨਾ ਤਾਂ ਜ਼ਰੂਰ ਪਤਾ ਲੱਗ ਚੁੱਕਿਆ ਸੀ ਕਿ ਮੇਰਾ ਪੁੱਤ ਆ ਜਿਹੜਾ ਉਹਦੀ ਮੌਤ ਹੋ ਚੁੱਕੀ ਹੈ ਤੇ ਉਹਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਉਹਨੇ ਫੜਾ ਵੀ ਦਿੱਤਾ ਸੀ। ਪਰ ਜਿਵੇਂ ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ ਕਿ ਪੰਜਾਬ ਦਾ ਜਿਹੜਾ ਉਹ ਦੌਰ ਸੀ ਜਦੋਂ ਮੁੰਡਿਆਂ ਨੂੰ ਘਰਾਂ ਤੋਂ ਚੱਕ ਚੱਕ ਕੇ ਮਾਰਿਆ ਜਾਂਦਾ ਸੀ, ਹਾਲੇ ਤੱਕ ਵੀ ਮਾਵਾਂ ਉਹਨਾਂ ਪੁੱਤਾਂ ਨੂੰ ਲੱਭਦੀਆਂ ਨੇ, ਉਹ ਪੁੱਤ ਹਾਲੇ ਵੀ ਘਰੇ ਵਾਪਸ ਨਹੀਂ ਆਏ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਪੁੱਤ ਮਰ ਗਏ ਜਾਂ ਜਿਉਂਦੇ ਆ। ਇਹ ਸਾਰੀ ਕਹਾਣੀ ਹੈ ਜਿਹੜੀ ਹਾਲ ਤੱਕ ਵੀ ਅਣਸੁਲਝੀ ਹੈ, ਜਿਹੜੀ ਹਾਲੇ ਵੀ ਸੁਲਝੀ ਨਹੀਂ ਹੈ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪੁਲਿਸ ਦੀ ਨਾਕਾਮੀ ਇੰਨੇ ਵੱਡੇ ਪੱਧਰ ਦੇ ਉੱਤੇ ਸਾਹਮਣੇ ਆਈ ਕਿ ਇੱਕ ਮਾਂ ਨੂੰ ਜਾਸੂਸ ਬਣਨਾ ਪੈ ਗਿਆ ਤੇ ਇੱਕ ਮਾਂ ਨੇ ਸਾਰਾ ਇਹ ਖੁਲਾਸਾ ਕੀਤਾ। ਤੁਹਾਡਾ ਕੀ ਮੰਨਣਾ ਤੁਸੀਂ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਸੱਚੀ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।